ਫੈਮਿਲੀ, I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਤੁਹਾਨੂੰ ਮੈਂ ਇੱਕ ਇਤਿਹਾਸਿਕ ਗੁਰਦੁਆਰਾ ਆ, ਤਰਨ ਤਾਰਨ ਦੇ ਲਾਗੇ ਜਿਹੜਾ ਆ ਏਰੀਆ ਆ ਝਬਾਲ, ਉੱਥੇ ਜਿਹੜਾ ਹੈ ਗੁਰਦੁਆਰਾ ਜਿਹੜਾ ਆ ਸਥਿਤ ਆ। ਬਹੁਤ ਜ਼ਿਆਦਾ ਜਿਹੜਾ ਗੁਰਦੁਆਰਾ ਇਹ ਮਾਨਤਾ ਪ੍ਰਾਪਤ ਆ। ਲੋਕ ਬਹੁਤ ਦੂਰਾਂ ਦੂਰਾਂ ਤੋਂ ਜਿਹੜੇ ਆ ਆਉਂਦੇ ਆ, ਆਪਣੀਆਂ ਸ਼ਰਧਾ ਜਿਹੜੀਆਂ ਆ ਕੇ ਪੂਰੀਆਂ ਕਰਦੇ ਆ, ਅਰਦਾਸ ਫਰਿਆਦ ਜਿਹੜੀ ਆ ਕਰਦੇ ਆ। ਤੇ ਬਹੁਤ ਜ਼ਿਆਦਾ ਇਤਿਹਾਸਿਕ ਜਿਹੜਾ ਆ ਪੁਰਾਣਾ ਜਿਹੜਾ ਆ ਗੁਰਦੁਆਰਾ ਆ ਉਹ ਮੰਨਿਆ ਗਿਆ ਆ। ਤਰਨ ਤਾਰਨ ਦੇ ਲਾਗੇ ਪਿੰਡ ਆ ਝਬਾਲ, ਉੱਥੇ ਗੁਰਦੁਆਰਾ ਜਿਹੜਾ ਆ ਇਹ ਸਥਿਤ ਆ। ਇਹ ਗੁਰਦੁਆਰਾ ਜਿਹੜਾ ਆ ਬੀਬੀ ਵੀਰੋ ਜੀ ਦਾ ਜਿਹੜਾ ਆ ਗੁਰਦੁਆਰੇ ਦੇ ਨਾਲ ਨਾਮ ਦੇ ਨਾਲ ਜਿਹੜਾ ਨਾ ਇਹ ਗੁਰਦੁਆਰਾ ਜਿਹੜਾ ਆ ਪ੍ਰਸਿੱਧ ਆ। ਕਈ ਜਿਹੜੇ ਮੇਰੇ ਭੈਣ ਭਰਾ ਕੁਛ ਇੱਦਾਂ ਦੇ ਹੈਗੇ ਆ, ਕੁਛ ਬੱਚੇ ਇੱਦਾਂ ਦੇ ਹੈਗੇ ਆ ਕਿ ਜਿਨ੍ਹਾਂ ਦੇ ਜਲਦੀ ਜਿਹੜੇ ਆ ਵਿਆਹ ਹੁੰਦੇ ਨਹੀਂ ਆ, ਜਾਂ ਜਿਹੜੇ ਆ ਵਿਆਹ ਨੂੰ ਜਿਹੜੇ ਕਈ ਲੇਟ ਕਰ ਲੈਂਦੇ ਆ, ਕਈ ਜਿਹੜਾ ਆ ਵਿਆਹ 'ਚ ਕਈ ਪ੍ਰਕਾਰ ਦੀਆਂ ਜਿਹੜੀਆਂ ਆ ਰੁਕਾਵਟਾਂ ਆਉਂਦੀਆਂ ਆ। ਤੇ ਇਹ ਗੁਰਦੁਆਰਾ ਜਿਹੜਾ ਆ ਇਸ ਚੀਜ਼ ਦੇ ਲਈ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਪ੍ਰਸਿੱਧ ਆ। ਇਹ ਗੁਰਦੁਆਰੇ ਦੇ ਵਿੱਚ ਲੋਕ ਦੂਰਾਂ ਦੂਰਾਂ ਤੋਂ ਜਿਹੜੇ ਆ ਆਉਂਦੇ ਆ, ਦੂਰਾਂ ਦੂਰਾਂ ਤੋਂ ਆ ਕੇ ਜਿਹੜੀਆਂ ਅਰਦਾਸ ਫਰਿਆਦ ਆ ਜਿਹੜੀ ਉਹ ਕਰਦੇ ਆ। ਤੇ ਇਹ ਜਿਹੜਾ ਗੁਰਦੁਆਰਾ ਆ, ਇਹ ਜਿਹੜਾ ਇਹ ਛੇਵੇਂ ਸਿੱਖ ਗੁਰੂ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਧੀ ਜਿਹੜੀ ਹੈ ਬੀਬੀ ਵੀਰੋ ਦੇ ਨਾਮ ਤੋਂ ਜਿਹੜਾ ਆ ਰੱਖਿਆ ਗਿਆ ਏ। ਇਸ ਗੁਰਦੁਆਰੇ ਦੇ ਵਿੱਚ ਜਿਹੜੇ ਆ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਜਾਂ ਵਿਆਹ ਹੋਣ 'ਚ ਜਿਹੜੀ ਆ ਦੇਰੀ ਹੋ ਜਾਂਦੀ ਆ ਜਾਂ ਲੇਟ ਆ ਜਿਹੜੇ ਹੋ ਜਾਂਦੇ ਆ, ਕਾਫੀ ਕਾਫੀ ਟਾਈਮ ਹੋ ਜਾਂਦਾ ਏ, ਤੇ ਇਸ ਗੁਰਦੁਆਰੇ ਦੇ ਵਿੱਚ ਆ ਕੇ ਜਿਹੜੇ ਆ ਸ਼ਰਧਾਲੂ ਜਿਹੜੇ ਆ ਉਹ ਕੀ ਕਰਦੇ ਆ ਕਿ ਜਿਹੜੀ ਅਰਦਾਸ ਆ ਉਹ ਕਰਵਾਉਂਦੇ ਆ, ਅਰਦਾਸ ਕਰਵਾਉਂਦੇ ਆ। ਅਰਦਾਸ ਫਰਿਆਦ ਕਰਕੇ ਜਿਹੜੇ ਆਪਣੇ ਕੀ ਆ ਕਿ ਆਪਣੀ ਮਾਨਤਾ ਜਿਹੜੀ ਆ ਉਹ ਪੂਰੀ ਇੱਥੇ ਆ ਕੇ ਜਿਹੜੀ ਆ ਕਰਦੇ ਆ। ਅਰਦਾਸ ਕਰਵਾ ਕੇ ਮੰਨਿਆ ਗਿਆ ਆ ਇਹ ਕਿ ਜਦੋਂ ਜਿਹੜੀ ਆਪਾਂ ਗੁਰਦੁਆਰੇ ਦੇ ਵਿੱਚ ਜਿਹੜੀ ਆ ਅਰਦਾਸ ਕਰਵਾਈ ਦੀ ਆ ਬੀਬੀ ਵੀਰੋ ਦੇ ਗੁਰਦੁਆਰੇ ਜਿਹੜੀ ਆ ਜਾ ਕੇ, ਤੇ ਕੁਛ ਟਾਈਮ ਬਾਅਦ ਜਿਹੜਾ ਆ ਕੀ ਆ ਕਿ ਸੰਜੋਗ ਜਿਹੜੇ ਆ ਬੰਦ ਹੁੰਦੇ ਆ, ਉਹ ਜਿਹੜੇ ਆ ਖੁੱਲ੍ਹ ਜਾਂਦੇ ਆ। ਤੇ ਫਿਰ ਜਦੋਂ ਜਿਹੜੇ ਆ ਆਪਾਂ ਬਾਬਾ ਜੀ ਕੋਲ ਅਰਦਾਸ ਜਿਹੜੀ ਆ ਕਰਵਾ ਕੇ ਆਈ ਦੀ ਆ, ਤੇ ਫਿਰ ਕੀ ਆ ਕਿ ਆਪਾਂ ਜਦੋਂ ਵਿਆਹ ਤੋਂ ਜਦੋਂ ਫਿਰ ਵਿਆਹ ਹੋ ਜਾਂਦੇ ਆ ਜਿਹੜੇ ਆ ਜੋੜੇ ਦੇ ਵਿੱਚ, ਫਿਰ ਜਿਹੜਾ ਆ ਉੱਥੇ ਜਾ ਕੇ ਉਸ ਗੁਰਦੁਆਰੇ ਦੇ ਵਿੱਚ ਤੇ ਆਪਾਂ ਜਿਹੜਾ ਆ ਉੱਥੇ ਆਪਣੀ ਮਨ ਦੀ ਇੱਛਾ ਦੇ ਅਨੁਸਾਰ ਜਿਹੜਾ ਆ ਕੁਛ ਵੀ ਜਿਹੜਾ ਆਪਾਂ ਉੱਥੇ ਭੇਟ ਆ ਉਹ ਕਰ ਸਕਦੇ ਹਾਂ। ਤੇ ਬਾਬਾ ਜੀ ਦੇ ਕੋਲੋਂ ਅਰਦਾਸ ਜਿਹੜੀ ਆ ਕਰਵਾਈ ਦੀ ਆ ਤੇ ਸੰਜੋਗ ਜਿਹੜੇ ਬੰਦ ਆ ਉਹ ਖੁੱਲ੍ਹ ਜਾਂਦੇ ਆ। ਤੇ ਇਹ ਗੁਰਦੁਆਰੇ ਨੂੰ ਬਹੁਤ ਹੀ ਜਿਹੜੀ ਆ ਮਾਨਤਾ ਜਿਹੜੀ ਆ ਪ੍ਰਾਪਤ ਆ। ਇਹ ਮਾਝੇ ਦੀ ਧਰਤੀ ਤੇ ਜਿਹੜਾ ਆ ਸਥਿਤ ਆ।
ਤੇ ਲੋਕ ਬਹੁਤ ਦੂਰਾਂ ਦੂਰਾਂ ਤੋਂ ਜਿਹੜਾ ਆ ਚੱਲ ਕੇ ਇਸ ਗੁਰਦੁਆਰੇ ਦੇ ਵਿੱਚ ਜਿਹੜਾ ਆ ਆਉਂਦੇ ਆ ਤੇ ਆਪਣੀ ਜਿਹੜੀ ਆ ਇੱਛਾਵਾਂ ਨੂੰ ਜਿਹੜਾ ਆ ਪੂਰਾ ਆ ਉਹ ਇੱਥੇ ਆ ਕੇ ਕਰਦੇ ਆ। ਤੇ ਇਹ ਗੁਰਦੁਆਰਾ ਜਿਹੜਾ ਆ, ਇਹ ਜੂਨ ਦੇ ਮਹੀਨੇ ਦੇ ਵਿੱਚ ਇੱਥੇ ਜਿਹੜਾ ਆ ਮੇਲਾ ਵੀ ਜਿਹੜਾ ਆ ਲੱਗਦਾ ਆ। 3 ਦਿਨ ਜਿਹੜਾ ਆ ਮੇਲਾ ਹੁੰਦਾ ਆ ਤੇ ਬਹੁਤ ਸਾਰੇ ਜਿਹੜੇ ਆ ਲੋਕ ਆ ਆਪਣੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਇਸ ਗੁਰਦੁਆਰੇ ਦੇ ਵਿੱਚ ਜਿਹੜੇ ਆ ਆਉਂਦੇ ਆ ਤੇ ਬਹੁਤ ਜ਼ਿਆਦਾ ਜਿਹੜੀ ਆ ਮਾਨਤਾ ਜਿਹੜੀ ਇਸ ਗੁਰਦੁਆਰੇ ਨੂੰ ਜਿਹੜੀ ਆ ਪ੍ਰਾਪਤ ਆ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤੇ ਸਬਸਕ੍ਰਾਈਬ ਕਰਨਾ ਤੇ ਲਾਈਕ ਜਿਹੜਾ ਆ ਕਰਨਾ। ਜੇਕਰ ਤੁਸੀਂ ਹੋਰ ਜਾਣਕਾਰੀ ਇਹਦੇ ਬਾਰੇ ਲੈਣਾ ਚਾਹੁੰਦੇ ਹੋ ਤੇ ਤੁਸੀਂ ਜਿਹੜਾ ਆ ਆਪਣੇ ਕਮੈਂਟਾਂ ਦੇ ਵਿੱਚ ਜਿਹੜਾ ਆ ਦੱਸ ਸਕਦੇ ਆ। ਤੇ ਨਾਲੇ ਜਿਹੜਾ ਆ ਇਹਦੇ ਵਿੱਚ ਕਿ ਆਪਾਂ ਕੁਛ ਵੀ ਜਿਹੜਾ ਆ ਉੱਥੇ ਇਹ ਨਹੀਂ ਕਿ ਆਪਾਂ ਆਹ ਚੀਜ਼ਾਂ ਚੜ੍ਹਾ ਦਈਏ ਜਾਂ ਆਹ, ਆਪਾਂ ਜਿਹੜਾ ਆ ਕੁਛ ਨਹੀਂ, ਉੱਥੇ ਬਾਬਾ ਜੀ ਕੋਲ ਅਰਦਾਸ ਜਿਹੜੀ ਆ ਕਰਵਾਉਣੀ ਹੁੰਦੀ ਆ, ਜਿਹੜਾ ਆ ਪ੍ਰਸ਼ਾਦ ਲੈ ਕੇ ਬਾਬਾ ਜੀ ਅਰਦਾਸ ਜਿਹੜੀ ਆ ਕਰ ਦਿੰਦੇ ਆ ਤੇ ਫਿਰ ਜਿਹੜਾ ਆ ਕਿ ਜਿਹੜੇ ਆ ਵਿਗੜੇ ਕੰਮ ਆ ਕਿ ਉਹ ਜਿਹੜੇ ਆ ਬਣ ਜਾਂਦੇ ਆ। ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤੇ ਇਹਨੂੰ ਜਿਹੜਾ ਆ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ।